ਹਾਂਜੀ ਡਾਕਟਰ ਸਾਹਿਬ, ਅੱਜ ਕੀ ਮਸਲਾ ਜੀ?
ਮੈਂ ਡਾਕਟਰ ਨਰਿੰਦਰ ਕੁਮਾਰ, ਰਾਸ਼ਟਰੀ ਪ੍ਰਧਾਨ ਸੱਚੋ ਸੱਚ ਪਾਰਟੀ। ਅਸੀਂ ਅੰਮ੍ਰਿਤਸਰ ਤੋਂ ਕਿ ਜਿਹੜਾ ਪਰਿਵਾਰ ਗੁਰਸੇਵਕ ਸਿੰਘ- ਸਿੰਘ ਦੇ ਪਿਤਾ ਜੀ ਜਿਹੜੇ ਜ਼ਹਿਰੀਲੀ ਸ਼ਰਾਬ ਕਰਕੇ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਅੰਮ੍ਰਿਤਸਰ ਤੋਂ ਪਾਰਟੀ ਵੱਲੋਂ ਆਏ ਆ। ਸਾਡੇ ਨਾਲ ਰਮੇਸ਼ ਸ਼ਰਮਾ ਜੀ, ਜਿਨ੍ਹਾਂ ਨੇ ਐਮਪੀ ਦੀ ਸੀਟ ਲੜੀ ਸੀ, ਨਾਲ ਸਾਡੇ ਰਾਸ਼ਟਰੀ ਕਾਰਜਕਾਰੀ ਕਮੇਟੀ ਦੇ ਮੈਂਬਰ ਸੁੱਚਾ ਲਾਲ ਭਗਤ ਜੀ, ਇਹ ਸਾਡੇ ਪਿੰਡ ਦੇ ਡਾਕਟਰ ਸਾਹਿਬ ਲੈਬਾਰਟਰੀ ਵਾਲੇ, ਇਹ ਨਸ਼ਾ ਛੁਡਾਊ ਕਮੇਟੀ ਦੇ ਪ੍ਰੈਜ਼ੀਡੈਂਟ, ਉਹ ਭਾਈ ਸਾਹਿਬ ਦੁਕਾਨਦਾਰ ਨੇ ਤੇ ਅਸੀਂ ਇਹਨਾਂ ਦੇ ਨਾਲ ਗਹਿਰਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਜੋ ਵੀ ਇਹਨਾਂ ਦੇ ਨਾਲ ਹੋਇਆ, ਉਹ ਬਹੁਤ ਬੁਰਾ ਹੋਇਆ, ਤਾਂ ਜੋ ਅੱਗ- ਅੱਗੋਂ ਤੋਂ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ। ਅਸੀਂ ਅਸੀਂ ਸਮਾਜ ਦੇ ਵਿੱਚ ਇੱਕ ਅਵੇਅਰਨੈਸ ਫੈਲਾਉਣਾ ਚਾਹੁੰਦੇ ਹਾਂ ਕਿ ਜ਼ਹਿਰੀਲੀਆਂ ਸ਼ਰਾਬਾਂ ਜਿਹੜੀਆਂ ਉਹ 'ਤੇ ਸਖਤੀ ਨਾਲ ਜਿਹੜੀ ਆ ਨਜਿੱਠਣਾ ਚਾਹੀਦਾ, ਤਾਂ ਜੋ ਅੱਗੋਂ ਤੋਂ ਕਿਸੇ ਦੀ ਮੌਤ ਹੋ ਕੇ ਔਰਤਾਂ ਦੇ ਸੁਹਾਗ ਦਾ ਸੰਧੂਰ ਨਾ ਮਿਟੇ, ਨਾ ਹੀ ਉਹ ਬੱਚੇ ਜਿਹੜੇ ਨੇ ਯਤੀਮ ਹੋਣ। ਜਿਨ੍ਹਾਂ ਲੋਕਾਂ ਨੂੰ ਮੁਆਵਜ਼ਾ ਸਰਕਾਰ ਨੇ ਦਿੱਤਾ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਕੁਝ ਤਰੁੱਟੀਆਂ ਕਾਰਨ ਕਈਆਂ ਲੋਕਾਂ ਨੂੰ ਮੁਆਵਜ਼ਾ ਨਹੀਂ ਵੀ ਮਿਲਿਆ। ਅਸੀਂ ਸਰਕਾਰ ਤੱਕ ਉਹਨਾਂ ਦੀ ਗੱਲ ਪਹੁੰਚਾਵਾਂਗੇ। ਇਸ ਬੱਚੇ ਨੂੰ ਨੌਕਰੀ ਦਿਵਾਉਣ ਵਾਸਤੇ ਅਸੀਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਜਾਂ ਹਾਇਰ ਅਥਾਰਟੀਆਂ ਜਿੱਥੇ ਜਿੱਥੇ ਵੀ ਅਸੀਂ ਪਹੁੰਚ ਕਰਕੇ ਉਹਨਾਂ ਨੂੰ ਅਸੀਂ ਲਿਖਾਂਗੇ ਕਿ ਇਹਦੇ ਭਵਿੱਖ ਨੂੰ ਬਣਾਉਣ ਵਾਸਤੇ ਇਹਨੂੰ ਸਰਕਾਰੀ ਨੌਕਰੀ ਵਿੱਚ ਭਰਤੀ ਕੀਤਾ ਜਾਵੇ ਔਰ ਪਰਿਵਾਰ ਦੀਆਂ ਜਦ ਕਦੇ ਵੀ ਕੋਈ ਮੁਸ਼ਕਲ ਆਵੇ ਤੇ ਅਸੀਂ ਇਹ ਪਿੰਡ ਦੇ ਮੋਤਬਰਾਂ ਨੂੰ ਬੇਨਤੀ ਕਰਨੇ ਆ ਕਿ ਇਹਨਾਂ ਦੀ ਸਦਾ ਬਾਂਹ ਫੜੀ ਰੱਖਿਓ। ਤੇ ਅਸੀਂ ਵੀ ਆਪਣੀ ਪਾਰਟੀ ਵੱਲੋਂ, ਨਵੀਂ ਪਾਰਟੀ ਵੱਲੋਂ, ਸੱਚੋ ਸੱਚ ਪਾਰਟੀ ਵੱਲੋਂ ਅਸੀਂ ਇਹਨਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਰਹਾਂਗੇ।
ਹਾਂਜੀ, ਨਮਸਕਾਰ ਜੀ, ਮੈਂ ਰਮੇਸ਼ ਸ਼ਰਮਾ। ਇੱਕ ਤੇ ਅਸੀਂ ਮੀਡੀਆ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਖਬਰ ਅੱਜ ਪਹੁੰਚਾਈ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਵੀ ਜ਼ਹਿਰੀਲੀ ਸ਼ਰਾਬ ਜਿਹੜਾ ਧੰਦਾ ਬੜੀ ਦੇਰ ਤੋਂ ਚੱਲ ਰਿਹਾ ਸੀ, ਅਜੇ ਵੀ ਚੱਲ ਰਿਹਾ ਕਈਆਂ ਪਿੰਡਾਂ 'ਚ। ਸਾਡੀ ਸਰਕਾਰ ਅੱਗੇ ਅਪੀਲ ਆ ਵੀ ਇੱਕ ਐਸਐਚਓ, ਇੱਕ ਇੰਸਪੈਕਟਰ, ਇੱਕ ਡੀਐਸਪੀ ਸਸਪੈਂਡ ਕੀਤਾ, ਮਸਲੇ ਹੱਲ ਨਹੀਂ ਹੋਣੇ, ਕਿ ਉਹਨਾਂ ਨੂੰ ਸਸਪੈਂਡ ਨਾ ਕਰੋ, ਉਲਟਾ ਜਿੱਥੋਂ ਜ਼ਹਿਰ ਆਉਂਦਾ ਵਾ ਵੱਡੇ ਮਗਰਮੱਛਾਂ ਨੂੰ ਫੜੋ। ਔਰ ਦੂਸਰਾ, ਅਸੀਂ ਅੱਜ ਇਹ ਬੱਚਾ ਗੁਰਸੇਵਕ ਹੋਣਹਾਰ ਬੱਚਾ ਵਾ, ਹੁਣੀ ਪਲੱਸ ਟੂ ਪਾਸ ਕੀਤੀ ਹੈ ਇਹਨੇ ਵੀ। ਇਹਦੇ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਹੋਣਾ ਦੀ ਡੈਥ ਹੋਈ ਆ, ਬਹੁਤ ਮੰਦਭਾਗੀ ਘਟਨਾ ਵਾ ਤੇ ਨਾ ਪੂਰਾ ਨਾਲ ਘਾਟਾ ਇਸ ਬੱਚੇ ਵਾਸਤੇ ਸਾਰੀ ਉਮਰ ਦਾ, ਇਹਦੇ ਭਰਾ ਵਾਸਤੇ ਵੀ। ਅਸੀਂ ਅੱਜ ਅਪੀਲ ਕਰਦੇ ਹਾਂ ਸਰਕਾਰ ਨੂੰ, ਡੀਸੀ ਸਾਹਿਬ ਨੂੰ ਖਾਸ ਕਰਕੇ, ਵੀ ਇਸ ਬੱਚੇ ਨੂੰ ਇਹਦੀ ਯੋਗਤਾ ਦੇ ਹਿਸਾਬ ਦੇ ਨਾਲ ਜ਼ਰੂਰ ਨੌਕਰੀ ਦਿੱਤੀ ਜਾਵੇ, ਵੀ ਕੱਲ ਨੂੰ ਇਹ ਬੱਚਾ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਕਿਸੇ ਹੋਰ ਪਾਸੇ ਸ਼ਿਕਾਰ ਹੋ ਕੇ ਇਹ ਕਿਸੇ ਨਸ਼ੇ ਵੱਲ ਨਾ ਮੁੜੇ। ਇਹ ਪਿੰਡ ਥਰੀਏਵਾਲ ਚ ਅੱਜ ਬੈਠੇ ਆ, ਇੱਥੋਂ ਦੇ ਜਿਹੜੇ ਲੋਕ ਨੇ ਬਹੁਤ ਵਧੀਆ ਨੇ, ਜਿਨ੍ਹਾਂ ਨੇ ਇਸ ਪਰਿਵਾਰ ਦੀ ਅੱਗੇ ਵੀ ਬਾਂਹ ਫੜੀ ਆ, ਹੁਣ ਵੀ ਇਸ ਪਰਿਵਾਰ ਦੇ ਨਾਲ ਖੜੇ ਨੇ। ਤੇ ਸਾਡੀ ਬਸ ਇੱਕੋ ਪੁਰਜ਼ੋਰ ਅਪੀਲ ਆ ਸਰਕਾਰ ਨੂੰ, ਡੀਸੀ ਸਾਹਿਬ ਨੂੰ ਖਾਸ ਕਰਕੇ। ਬਹੁਤ ਵਧੀਆ ਡੀਸੀ ਸਾਹਿਬ ਜੀ ਨੇ, ਸਾਕਸ਼ੀ ਸਾਹਨੀ ਜੀ, ਅਸੀਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਇਹਨਾਂ ਲੋਕਾਂ ਦੀ ਬਾਂਹ ਫੜੀ ਆ। ਔਰ ਅਸੀਂ ਇੱਕ ਅਪੀਲ ਕਰਦੇ ਹਾਂ ਫਿਰ ਕਿ ਸਰਕਾਰ ਨੂੰ ਵੀ ਇਸ ਬੱਚੇ ਨੂੰ ਇਹਦੀ ਯੋਗਤਾ ਦੇ ਅਨੁਸਾਰ ਨੌਕਰੀ ਜ਼ਰੂਰ ਮਿਲੇ। ਧੰਨਵਾਦ ਜੀ।